ਲੋਕ ਜਿਹੜੇ ਹੈਗੇ ਨੇ ਉਹ ਤਾਂ ਦੂਰ ਦਰਾਡੇ ਤੱਕ ਜਾ ਆਉਂਦੇ, ਕੋਈ ਕਿਤੇ ਘੁੰਮਦਾ, ਕੋਈ ਕਿਤੇ ਘੁੰਮਦਾ, ਪਰ ਪੰਜਾਬ ਨਹੀਂ ਘੁੰਮਦੇ ਤੇ ਪੰਜਾਬ ਦੇ ਵਿੱਚ ਘੁੰਮਣ ਵਾਲਾ ਬਹੁਤ ਕੁਝ ਪਿਆ।
ਪੰਜਾਬ ਨਹੀਂ ਆਉਂਦੇ। ਬਹੁਤ ਕੁਝ, you are right.
ਹਾਂ, ਇਸ ਕਰਕੇ ਅਸੀਂ ਜਿਹੜਾ ਹੈਗਾ ਆਓ ਘੁੰਮੀਏ ਪੰਜਾਬ ਇਹ ਸ਼ੁਰੂ ਕੀਤਾ ਹੈਗਾ ਤੇ ਇਹ ਯਾਤਰਾ ਦਾ ਨਾਮ ਰੱਖਿਆ ਸੀ ਬੁਲਟਨਾਮਾ ਪੰਜਾਬ ਵੀ, ਪੰਜਾਬ ਦੀ ਬੁਲਟ ਤੇ ਯਾਤਰਾ।
ਅੱਛਾ।
ਤੇ ਇਹਦੇ ਵਿੱਚ ਹੁਣ ਤੱਕ ਅਸੀਂ ਜਿਹੜੇ ਹੈਗੇ ਮਤਲਬ ਵੀ ਪੂਰਾ ਪੰਜਾਬ ਕਵਰ ਕਰਨਾ। ਬਠਿੰਡਾ ਤੇ ਮਾਨਸਾ ਕਵਰ ਹੋ ਚੁੱਕਿਆ ਤੇ ਅੱਜ ਫਰੀਦਕੋਟ ਸ਼ੁਰੂ ਕੀਤਾ ਹੋਇਆ।
ਅੱਛਾ।
ਤੇ ਸਾਨੂੰ 3 ਮਹੀਨੇ ਹੋ ਗਏ ਜੀ, ਮਤਲਬ ਇੱਥੇ 3 ਮਹੀਨੇ 'ਚ ਮਤਲਬ ਵੀ 2 ਜ਼ਿਲ੍ਹੇ ਕਵਰ ਹੋਏ ਆ।
ਹਾਂ ਹਾਂ ਹਾਂ
ਬਠਿੰਡਾ ਦੇ ਵਿੱਚ ਗੱਲ ਕਰੀਏ ਤਾਂ ਅੱਜ ਤੱਕ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਅਕਬਰ ਬਾਦਸ਼ਾਹ ਬਠਿੰਡੇ ਵਿਆ ਹੈ, ਇਹ ਆਪਾਂ ਕੱਢਿਆ।
ਉਹ ਨਹੀਂ ਪਤਾ ਸੀ ਜੀ, ਮੈਨੂੰ ਵੀ ਨਹੀਂ ਪਤਾ ਜੀ।
ਹਾਂ, ਇਹ ਗੱਲ ਆਪਾਂ ਕੱਢੀ।
ਅੱਛਾ, ਬਠਿੰਡੇ ਵੀ ਹੈ ਸੀ ਉਹ ਅਕਬਰ ਬਾਦਸ਼ਾਹ?
ਹਾਂ ਹਾਂ, ਠੀਕ ਹੈ ਜੀ।
ਕਮਾਲ ਹੈ। ਅੱਛਾ, ਉਹ ਪਾਣੀ ਦਿਓ ਯਾਰ, ਪਾਣੀ, ਗੱਡੀ ਪਾਣੀ।
ਫਿਰ
ਅੱਛਾ, ਹਾਂ।
ਹੋਰ ਨਵੀਂ ਗੱਲ ਕਿ ਜਿਹੜਾ ਸੁੱਚਾ ਸੂਰਮਾ ਸੀਗਾ, ਸੁੱਚੇ ਸੂਰਮੇ ਨੂੰ ਜਿੱਥੇ ਆਪਣਾ ਘਰ ਹੈ ਉਹਦੇ ਮਗਰਲੇ ਪਾਸੇ ਫਾਂਸੀ ਦਿੱਤੀ ਸੀ।
ਹੂੰ ਹੂੰ ਅੱਛਾ।
ਹਾਂ, ਠੀਕ ਹੈ। ਫਿਰ ਜਿਹੜਾ ਤੀਸਰਾ ਹੈਗਾ ਕਿ ਗੁਰੂਸਰ ਮਹਾਰਾਜ ਹੈ, ਉੱਥੇ ਛੇਵੇਂ ਪਾਤਸ਼ਾਹ ਨੇ 35,000 ਮੁਗਲਾਂ ਦੇ ਨਾਲ ਜੰਗ ਲੜੀ ਸੀ।
ਹੂੰ
ਮੈਨੂੰ ਵੀ ਨਹੀਂ ਪਤਾ ਸੀ, ਇਹ ਜੋ ਆਪਾਂ ਯਾਤਰਾ ਸ਼ੁਰੂ ਕੀਤੀ ਹੈ ਤੇ ਇਹਦੇ ਵਿੱਚ ਪਤਾ ਲੱਗਿਆ। ਫਿਰ ਮਾਨਸਾ ਦੀ ਗੱਲ ਕਰੀਏ, ਮਾਨਸਾ ਦੇ ਵਿੱਚ 2 ਜਗ੍ਹਾ ਉਹ ਨੇ ਜੋ ਹੜੱਪਾ ਸਭਿਅਤਾ ਦੇ ਨਾਲ ਸੰਬੰਧਿਤ ਨੇ।
ਅੱਛਾ।
ਇੱਕ ਉੱਥੇ ਜਗ੍ਹਾ ਹੈਗੀ ਹੈ ਪਾਂਡਵਾਂ ਦੀ, ਜਿੱਥੇ ਪਾਂਡਵਾਂ ਨੇ ਕੁਝ ਸਮਾਂ ਬਨਵਾਸ ਕੱਟਿਆ ਆਪਣੇ 14 ਸਾਲ ਦੇ ਬਨਵਾਸ ਦੇ ਦੌਰਾਨ।
ਹੂੰ
ਤਾਂ ਇਹ ਚੀਜ਼ਾਂ ਵੀ ਬੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਹਦੇ ਵਿੱਚ ਮਤਲਬ ਸਾਰਾ ਇਤਿਹਾਸ, ਉਹ ਚਾਹੇ ਸਿੱਖ ਇਤਿਹਾਸ ਹੋਵੇ, ਮੁਗਲ ਕਾਲ ਦਾ ਹੋਵੇ, ਬ੍ਰਿਟਿਸ਼ ਕਾਲ ਦਾ ਹੋਵੇ, ਉਹ ਸਾਰੇ ਕਵਰ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਤੇ ਉਹਦੀ ਵੀਡੀਓਗ੍ਰਾਫੀ ਵੀ ਕਰ ਰਹੇ ਹਾਂ ਤੇ ਕਿਤਾਬ ਵੀ ਰੂਪੀ ਹੁਣ ਦੇਵਾਂਗੇ ਉਹਦੇ ਬਾਰੇ।
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ ਉਪਰਾਲਾ। ਔਰ ਮੈਨੂੰ ਇਹ ਲੱਗਦਾ ਹੁੰਦਾ ਵੀ ਪੰਜਾਬ ਜਿੰਨੀ ਸੋਹਣੀ ਨਾ ਤਾਂ ਸਵਿਟਜ਼ਰਲੈਂਡ ਹੈ,
ਬਿਲਕੁਲ,
ਉੱਥੇ ਬਰਫ਼ ਹੈ, ਹੈ ਇੱਥੇ ਸਾਰਾ ਕੁਝ ਹੀ ਹੈ ਯਾਰ, ਪਾਣੀ ਵੀ ਹੈ, ਪਹਾੜ ਵੀ ਹੈ, ਹਰਿਆਲੀ ਵੀ ਹੈ, ਹੈ ਸਭ ਕੁਝ ਹੈ, ਝੀਲਾਂ ਹੈ।
ਹਾਂ ਸਹੀ ਹੈ, ਕੱਲੀ ਵਰਤ ਸਾਰਾ ਕੁਝ ਬਿਲਕੁਲ ਸਹੀ ਹੈ।
ਉਹ ਤੁਸੀਂ ਦੇਖੋ, ਉਹ ਜਦੋਂ ਆਪਾਂ ਇੱਧਰ ਜਾਂਦੇ ਰੋਪੜ, ਉਹ ਇੰਨੇ ਸੋਹਣੇ ਸੋਹਣੇ ਮਤਲਬ ਝਰਨੇ ਆ ਉੱਥੇ, ਇੰਨੇ ਸੋਹਣੇ ਸੋਹਣੇ ਰਸਤੇ ਆ ਉੱਥੇ। ਜਦੋਂ ਐਕਸਪਲੋਰ ਕਰੀਏ, ਆਪਾਂ ਪੰਜਾਬੀਆਂ ਨੇ ਆਪ ਵੇਖਣੇ ਗੋਆ ਜਾ ਕੇ ਪੈਸੇ ਖਰਚੇ ਹੋਣੇ।
ਹਾਂ, ਉਹੀ ਇੱਥੇ ਹੁਸ਼ਿਆਰਪੁਰ ਦੇਖ ਲਓ ਜੀ ਉੱਥੇ, ਹਾਂ, ਤੇ ਹੁਸ਼ਿਆਰਪੁਰ ਦੇਖ ਲਓ, ਮਿੰਨੀ ਗੋਆ ਬਣਾਇਆ ਹੋਇਆ ਪਠਾਨਕੋਟ।
ਹੁਸ਼ਿਆਰਪੁਰ, ਹਾਂ ਹਾਂ ਹਾਂ, ਮੈਨੇ ਗੋਆ, ਹਾਂ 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 ਹਾਂ।
ਮਤਲਬ ਪੰਜਾਬ ਦੇ ਵਿੱਚ ਬਹੁਤ ਕੁਛ ਹੈ, ਇਸੇ ਕਰਕੇ ਇਹ ਯਾਤਰਾ ਸ਼ੁਰੂ ਕੀਤੀ ਹੈ ਪੰਜਾਬ ਦੀ, ਵੀ ਆਪਣੇ ਜਿਹੜੇ ਲੋਕ ਨੇ ਦੂਰ ਦਰਾਡੇ ਤੱਕ ਜਾ ਆਉਂਦੇ, ਪੰਜਾਬ ਨਹੀਂ ਘੁੰਮਦੇ, ਤੇ ਪੰਜਾਬ ਦੇ ਵਿੱਚ ਕੀ ਕੀ ਕੁਛ ਹੈ ਤਾਂ ਇਹ ਦਿਖਾਉਣ ਦੇ ਵਾਸਤੇ ਯਾਤਰਾ ਸ਼ੁਰੂ ਕੀਤੀ ਹੈ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਵਧਾਈ ਤੁਹਾਨੂੰ, ਬਹੁਤ ਉੱਤਮ ਉੱਤਮ ਪ੍ਰੋਜੈਕਟ ਹੈ, ਉੱਤਮ ਪ੍ਰੋਜੈਕਟ ਹੈ।
ਚਲੋ ਸ਼ੁਕਰੀਆ ਜੀ, ਮਿਹਰਬਾਨੀ, ਮਿਹਰਬਾਨੀ,
ਮੇਰੇ ਵੱਲੋਂ ਜੋ ਵੀ ਸਹਿਯੋਗ ਹੈ ਉਹ ਮੈਂ ਤੁਹਾਡੇ ਨਾਲ,
thank you, thank you, ਆਸ਼ੀਰਵਾਦ ਵੱਡੇ ਭਲਵਾਨ, thank you, thank you.
ਬਿਲਕੁਲ ਨਾਲ, ਬਿਲਕੁਲ ਨਾਲ। Thank you ਜੀ, thank you.
ਇਹ ਸਾਡਾ ਇਹ ਕਲੱਬ ਹੈ ਜੀ, ਇਹਦੇ ਵਿੱਚ 436 ਮੈਂਬਰ ਨੇ।
ਓਕੇ,
ਹਾਂ,
ਯਾਰ ਮੈਂ ਤਾਂ ਭੁਲੇਖੇ 'ਚ ਹੀ ਰਹਿ ਗਿਆ, ਮੈਂ ਤਾਂ 250 ਕਹੀ ਜਾਂਦਾ ਲੋਕਾਂ ਨੂੰ।
ਨਹੀਂ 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 ਨਹੀਂ, ਮੈਂ ਤੁਸੀਂ ਤਾਂ ਅੱਜ ਹੀ ਤੁਰੇ ਫਿਰਦੇ ਹੋ। ਆ ਲਿਆਓ ਜੀ,
ਲਿਆਓ ਜੀ।
ਆ ਇਹਨਾਂ ਦਾ ਪੈਂਡਿੰਗ ਸੀਗਾ ਜੀ, ਉਹ ਆਏਗਾ, ਉਹ 'ਚ ਦੇ ਦਾਂਗੇ ਤੁਹਾਨੂੰ।
ਵਾਹ ਜੀ ਵਾਹ, ਬਹੁਤ ਅੱਛੇ ਜੀ, ਬਹੁਤ ਹਿੰਮਤੀ ਡਾਕਟਰ ਸਾਹਿਬ ਜੀ, ਬਹੁਤ ਹਿੰਮਤੀ।
Thank you, thank you, thank
ਇਹ ਸਾਡੇ ਯੰਗੈਸਟ ਰਾਈਡਰ ਨੇ ਜੀ ਇਹ।
ਔਰ ਇਹ ਪੰਜਾਬ ਦੀ ਬੜੀ ਵੱਡੀ ਸੇਵਾ ਹੋਊਗੀ ਜਿਹੜੀ ਤੁਸੀਂ ਕਰ ਰਹੇ ਹੋ।
ਹਾਂ।
ਜਿਹੜਾ ਪੰਜਾਬ ਦਰਸ਼ਨ, ਲੋਕਾਂ ਨੂੰ ਪਤਾ ਹੀ ਨਹੀਂ ਜਿਹੜੀਆਂ ਜਗ੍ਹਾ ਦਾ, ਹਿਸਟਰੀ ਦਾ ਨਹੀਂ ਪਤਾ, ਆਪਣੀ ਇੰਨੀ ਮਹਾਨ ਹਿਸਟਰੀ ਹੈ, ਇੰਨੀਆਂ ਸੋਹਣੀਆਂ ਜਗ੍ਹਾਵਾਂ ਪੰਜਾਬ ਦੇ ਵਿੱਚ।
ਬਾਈ ਜੀ, ਚੱਲੀਏ ਫਿਰ ਆਪਾਂ ਹੁਣ ਰਾਈਡ ਤੇ। ਤੁਸੀਂ ਵੀ ਲਾਓ ਸਾਡੇ ਨਾਲ ਥੋੜ੍ਹਾ ਜਿਹਾ ਚੱਕਰ। ਹਾਂ, ਚਲੋ ਤੁਸੀਂ ਵੀ ਬੁਲਟਨਾਮਾ ਪੰਜਾਬ ਦਾ ਬਣੋ ਹਿੱਸਾ ਤੇ ਸਾਡੇ ਨਾਲ ਕੁਝ ਸਮਾਂ ਜਿਹੜਾ ਹੈਗਾ ਬਿਤਾਓ ਰਾਈਡ ਤੇ। ਆ ਜਾਓ ਫਿਰ ਚੱਲੀਏ ਬਾਈ।